ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸੰਗਤਾਂ ਦੇ ਕਮੈਂਟ ਦੇ ਆਧਾਰ ਤੇ ਅਸੀਂ ਇਹ ਵੀਡੀਓ ਬਣਾਉਣ ਲੱਗੇ ਹਾਂ। ਸੰਗਤਾਂ ਦੇ ਮੈਸੇਜ ਆਏ ਸਨ ਕਿ ਕੀ ਅਸੀਂ ਬੈੱਡ ਤੇ ਜਾਂ ਸੋਫੇ ਤੇ ਬੈਠ ਕਰਕੇ ਜਾਂ ਕੁਰਸੀ ਤੇ ਬੈਠ ਕੇ ਸਹਿਜ ਪਾਠ ਜਾਂ ਨਿਤਨੇਮ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਸੰਗਤ ਜੀ, ਤੁਹਾਡਾ ਸਵਾਲ ਬਹੁਤ ਵਧੀਆ। ਕਈ ਵਾਰ ਮਨ ਦੇ ਵਿੱਚ ਸ਼ੰਕਾ ਹੁੰਦਾ ਹੈ ਕਿ ਅਸੀਂ ਨਿਤਨੇਮ ਕਰ ਰਹੇ ਹਾਂ ਜਾਂ ਸਹਿਜ ਪਾਠ ਕਰ ਰਹੇ ਹਾਂ ਘਰਾਂ ਦੇ ਵਿੱਚ ਸੈਂਚੀ ਪੋਥੀ ਸਾਹਿਬ ਤੋਂ, ਕਿਤੇ ਅਸੀਂ ਗਲਤ ਤਾਂ ਨਹੀਂ ਕਰ ਰਹੇ, ਕਿ ਇਸ ਤਰ੍ਹਾਂ ਸਾਨੂੰ ਬੈੱਡ ਤੇ ਬੈਠ ਕੇ ਪਾਠ ਕਰ ਲੈਣਾ ਚਾਹੀਦਾ ਜਾਂ ਨਹੀਂ। ਸੰਗਤ ਜੀ, ਗੁਰਬਾਣੀ ਪੜ੍ਹਨ ਤੋਂ ਪਹਿਲਾਂ ਮਰਿਆਦਾ ਜ਼ਰੂਰੀ ਹੈ, ਭੈ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਦਾ ਸਤਿਕਾਰ ਪਹਿਲਾਂ ਜ਼ਰੂਰੀ ਹੈ। ਗੁਰਬਾਣੀ ਬਾਅਦ ਚ ਪੜ੍ਹਨੀ ਚਾਹੀਦੀ, ਪਹਿਲਾਂ ਸਤਿਕਾਰ ਕਰਨਾ ਚਾਹੀਦਾ, ਉਹਦੀ ਮਰਿਆਦਾ ਪਤਾ ਹੋਣੀ ਚਾਹੀਦੀ ਹੈ। ਜਿਨ੍ਹਾਂ ਨੇ ਵਹਿਮ ਪਾਏ ਨੇ ਕਿ ਬੈੱਡ ਤੇ ਪਾਠ ਨਾ ਕਰੋ ਜਾਂ ਕੁਰਸੀ ਤੇ ਬੈਠ ਕੇ ਪਾਠ ਨਾ ਕਰੋ, ਸੰਗਤ ਜੀ, ਗੁਰਬਾਣੀ ਦਾ ਜਦੋਂ ਆਪਾਂ ਪਾਠ ਕਰਨਾ ਹੈ, ਮੰਨ ਲਓ ਪਹਿਲਾਂ ਆਪਾਂ ਕਰਦੇ ਹਾਂ ਬੈੱਡ ਦੀ ਗੱਲ, ਬੈੱਡ ਤੇ ਪਾਠ ਕਰਨਾ ਹੈ, ਉੱਥੇ ਆਪਾਂ ਥੱਲੇ ਸੰਗਤ ਜੀ ਚਾਦਰ ਦੇ ਉੱਪਰ ਕੋਈ ਕੱਪੜਾ ਵੱਖਰਾ ਵਿਛਾਉਣਾ ਹੈ। ਇਹ ਨਾ ਹੋਵੇ ਕਿ ਉਸੇ ਕੱਪੜੇ ਤੇ ਜਿਹੜੀ ਚਾਦਰ ਵਿਛੀ ਹੈ ਬੈੱਡ ਦੇ ਉੱਤੇ, ਉਸੇ ਤੇ ਆਪਾਂ ਰੇਲ ਰੱਖ ਕੇ, ਜਿਹੜੀ ਲੱਕੜ ਦੀ ਰੇਲ ਹੁੰਦੀ ਆ, ਉਹਨੂੰ ਰੱਖ ਕੇ ਉੱਥੇ ਪ੍ਰਕਾਸ਼ ਆਪਾਂ ਪੋਥੀ ਸਾਹਿਬ ਦਾ ਕਰਕੇ ਸਹਿਜ ਪਾਠ ਕਰਨ ਲੱਗ ਪਈਏ। ਬਿਲਕੁਲ ਗਲਤ ਹੈ, ਇਸ ਤਰ੍ਹਾਂ ਨਹੀਂ ਕਰਨਾ। ਉਸ ਬੈੱਡ ਦੇ ਉੱਪਰ ਜਿਹੜੀ ਚਾਦਰ ਵਿਛੀ ਹੋਈ ਹੈ, ਸੁੱਚੀ ਚਾਦਰ ਹੋਣੀ ਚਾਹੀਦੀ ਹੈ। ਚਾਦਰ ਸੁੱਚੀ ਵਿਛਾ ਕੇ ਥੱਲੇ ਸੰਗਤ ਜੀ ਕੋਈ ਆਪਣਾ ਹਜੂਰੀਆ ਜਾਂ ਪਰਨਾ ਜਾਂ ਕੋਈ ਸੁੱਚਾ ਕੱਪੜਾ ਜਿਹੜਾ ਹੋਵੇ, ਉਹਨੂੰ ਥੱਲੇ ਵਿਛਾ ਕੇ ਉੱਤੇ ਰੇਲ ਰੱਖਣੀ ਆਪਾਂ। ਲੱਕੜ ਦੀ ਰੇਲ ਤੁਸੀਂ ਸਮਝਦੇ ਹੋਵੋਗੇ, ਜਿਹਦੇ ਆਪਾਂ ਉੱਤੇ ਪ੍ਰਕਾਸ਼ ਕਰਦੇ ਹਾਂ ਪੋਥੀ ਸਾਹਿਬ ਦਾ, ਉਹਨੂੰ ਰੱਖ ਕੇ ਫਿਰ ਆਪਾਂ ਪ੍ਰਕਾਸ਼ ਕਰਨਾ, ਫਿਰ ਆਪਾਂ ਸਹਿ ਪਾਠ ਬੈੱਡ ਤੇ ਬੈਠ ਕੇ ਕਰ ਸਕਦੇ ਹਾਂ। ਗੁਰਬਾਣੀ ਦਾ ਨਿਤਨੇਮ, ਗੁਰਬਾਣੀ ਦਾ ਪਾਠ ਆਪਾਂ ਕਰ ਸਕਦੇ ਹਾਂ ਥੱਲੇ ਕੋਈ ਕੱਪੜਾ ਵਿਛਾ ਕੇ। ਤੇ ਜਿਹੜੀ ਦੂਜੀ ਗੱਲ ਆਪਾਂ ਕਰਦੇ ਹਾਂ ਸੋਫੇ ਦੀ ਜਾਂ ਕੁਰਸੀ ਦੀ, ਕੁਰਸੀ ਤੇ ਸੰਗਤ ਜਿਨ੍ਹਾਂ ਦੇ ਗੋਡੇ ਨਹੀਂ ਮੁੜਦੇ ਜਾਂ ਗੋਡੇ ਦਰਦ ਕਰਦੇ ਨੇ ਜਾਂ ਜਿਨ੍ਹਾਂ ਨੂੰ ਕੋਈ ਦਰਦ ਹੁੰਦਾ ਹੈ, ਕਈ ਵਾਰ ਲੱਕ 'ਚ ਦਰਦ ਹੋਣ ਲੱਗ ਪੈਂਦਾ ਜਾਂ ਬੈਠਾ ਨਹੀਂ ਜਾਂਦਾ ਬਹੁਤਾ ਚੌਂਕੜੀ ਮਾਰ ਕੇ, ਉਹ ਕੁਰਸੀ ਤੇ ਜਾਂ ਸੋਫੇ ਤੇ ਬੈਠ ਕੇ ਪਾਠ ਕਰ ਸਕਦਾ ਹੈ। ਪਰ ਉੱਥੇ ਕੀ ਹੈ ਸੰਗਤ ਜੀ, ਜਦੋਂ ਆਪਾਂ ਕੁਰਸੀ ਤੇ ਬੈਠ ਕੇ ਗੁਟਕਾ ਸਾਹਿਬ ਤੋਂ ਪਾਠ ਕਰ ਰਹੇ ਹਾਂ, ਗੁਟਕਾ ਸਾਹਿਬ ਤਾਂ ਆਪਣੇ ਹੱਥ ਵਿੱਚ ਹੁੰਦਾ ਹੈ, ਗੁਟਕਾ ਸਾਹਿਬ ਨੂੰ ਕਦੇ ਝੋਲੀ ਵਿੱਚ ਨਹੀਂ ਰੱਖਣਾ, ਇਹ ਧਿਆਨ ਰੱਖਣਾ ਹੈ। ਜਦੋਂ ਕੁਰਸੀ ਤੇ ਬੈਠ ਕੇ ਆਪਾਂ ਪਾਠ ਕਰ ਰਹੇ ਹਾਂ ਤੇ ਗੁਟਕਾ ਸਾਹਿਬ ਨੂੰ ਜਾਂ ਪੋਥੀ ਸਾਹਿਬ ਨੂੰ ਝੋਲੀ ਦੇ ਵਿੱਚ ਨਹੀਂ ਰੱਖਣਾ, ਇਹ ਧਿਆਨ ਰੱਖਣਾ। ਜਦੋਂ ਤੁਸੀਂ ਗੁਟਕਾ ਸਾਹਿਬ ਤਾਂ ਸੰਗਤ ਜੀ ਇੰਨਾ ਭਾਰਾ ਨਹੀਂ ਹੁੰਦਾ, ਆਪਾਂ ਹੱਥ ਵਿੱਚ ਫੜ ਕੇ ਪਾਠ ਕਰ ਸਕਦੇ ਹਾਂ ਨਿਤਨੇਮ ਕੁਰਸੀ ਤੇ ਬੈਠ ਕੇ। ਤੇ ਆਪਣੇ ਪੈਰਾਂ ਦੇ ਵਿੱਚ ਚੱਪਲਾਂ ਜਾਂ ਜੋੜਾ ਕੋਈ ਜੁੱਤੀ ਨਹੀਂ ਪਾਈ ਹੋਣੀ ਚਾਹੀਦੀ, ਇਹ ਧਿਆਨ ਰੱਖਣਾ ਜਦੋਂ ਗੁਟਕਾ ਸਾਹਿਬ ਤੋਂ ਪਾਠ ਕਰਨਾ। ਜੇ ਆਪਾਂ ਮੂੰਹ ਜ਼ਬਾਨੀ ਕਰ ਰਹੇ ਹਾਂ ਫਿਰ ਆਪਾਂ ਜੋੜਾ ਪਾ ਕੇ ਕਰ ਸਕਦੇ ਹਾਂ। ਕੇਸ ਆਪਣੇ ਨੰਗੇ ਨਹੀਂ ਹੋਣੇ ਚਾਹੀਦੇ, ਭਾਵੇਂ ਆਪਾਂ ਕੰਠ ਕਰ ਰਹੇ ਹਾਂ, ਕੇਸ ਆਪਣੇ ਢੱਕਣੇ ਜ਼ਰੂਰੀ ਆ। ਜੇ ਆਪਾਂ ਕੰਠ ਕਰ ਰਹੇ ਹਾਂ ਜੋੜਾ ਪਾ ਸਕਦੇ ਹਾਂ, ਕੇਸ ਢੱਕਣੇ ਜ਼ਰੂਰੀ ਆ। ਜੇ ਮਾਈਆਂ ਸੰਗਤ ਜੀ ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਬੈਠ ਕੇ ਕੋਈ ਕੰਮ ਕਰ ਰਹੀਆਂ, ਰਸੋਈ ਦੇ ਵਿੱਚ ਸਬਜ਼ੀ ਭਾਜੀ ਕੋਈ ਪ੍ਰਸ਼ਾਦਾ ਪਕਾ ਰਹੀਆਂ, ਉਹ ਗੁਰਬਾਣੀ ਮੋਬਾਇਲ ਤੋਂ ਸੁਣ ਰਹੀਆਂ, ਨਾਲ ਗੁਰਬਾਣੀ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ ਹੈ, ਤੇ ਉਹਨਾਂ ਸੰਗਤਾਂ ਦਾ ਇਹ ਸਵਾਲ ਹੁੰਦਾ ਕਿ ਅਸੀਂ ਨਾਲ ਗੁਰਬਾਣੀ ਸੁਣ ਸਕਦੇ ਹਾਂ, ਸਾਡੇ ਪੈਰਾਂ ਵਿੱਚ ਜੋੜਾ ਪਾਇਆ ਹੁੰਦਾ। ਗੁਰਬਾਣੀ ਆਪਾਂ ਸੁਣ ਸਕਦੇ ਹਾਂ, ਪੈਰਾਂ ਵਿੱਚ ਜੋੜਾ ਪਾਇਆ ਕੋਈ ਚੱਕਰ ਨਹੀਂ, ਪਰ ਸਿਰ ਢੱਕਿਆ ਹੋਣਾ ਜ਼ਰੂਰੀ ਹੈ। ਸਿਰ ਢੱਕਣਾ ਜ਼ਰੂਰੀ ਹੈ। ਜੋੜਾ ਪਾ ਕੇ ਆਪਾਂ ਗੁਰਬਾਣੀ ਮੋਬਾਇਲ ਤੋਂ ਸੁਣ ਸਕਦੇ ਹਾਂ, ਗੁਰਬਾਣੀ ਵੇਖ ਕੇ ਪੜ੍ਹ ਨਹੀਂ ਸਕਦੇ ਜੋੜਾ ਪਾ ਕੇ। ਸੋ ਆਪਾਂ ਸੋਫੇ ਦੀ ਜਾਂ ਕੁਰਸੀ ਦੀ ਗੱਲ ਕਰ ਰਹੇ ਸਾਂ। ਕੁਰਸੀ ਤੇ ਜਦੋਂ ਨਿਤਨੇਮ ਗੁਟਕਾ ਸਾਹਿਬ ਤੋਂ ਕਰਨਾ ਹੈ ਤੇ ਹੱਥ ਵਿੱਚ ਗੁਟਕਾ ਸੜਾ ਸਾਹਿਬ ਫੜਿਆ ਹੁੰਦਾ ਹੈ ਤੇ ਆਪਾਂ ਨਿਤਨੇਮ ਕਰ ਸਕਦੇ ਹਾਂ, ਪੈਰ ਵਿੱਚ ਜੋੜਾ ਨਹੀਂ ਪਾਉਣਾ। ਦੂਜੀ ਗੱਲ, ਜਿਹੜਾ ਆਪਾਂ ਸਹਿਜ ਪਾਠ ਕਰਨਾ ਹੈ, ਜਿਨ੍ਹਾਂ ਤੋਂ ਬੈੱਡ ਤੇ ਨਹੀਂ ਬੈਠਿਆ ਜਾਂਦਾ, ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ, ਉਹ ਕੁਰਸੀ ਤੇ ਬੈਠ ਕੇ ਸਹਿਜ ਪਾਠ ਕਰਦੇ ਨੇ। ਸੰਗਤ ਜੀ, ਉਹ ਰੇਲ ਜਿਹੜੀ ਹੁੰਦੀ ਹੈ, ਪੋਥੀ ਸਾਹਿਬ ਹੁੰਦੀ ਹੈ ਜਾਂ ਜਿਹੜੀ ਲੱਕੜ ਦੀ ਰੇਲ ਹੁੰਦੀ ਹੈ ਆਪਣੀ, ਉਹਦੇ ਉੱਪਰ ਆਪਾਂ ਥੱਲੇ ਸਰ੍ਹਾਣਾ ਰੱਖਣਾ ਹੈ। ਕੁਰਸੀ ਦੇ ਉੱਪਰ ਸਰ੍ਹਾਣਾ ਰੱਖ ਦੇਣਾ ਜਿੱਥੇ ਆਪਾਂ ਬੈਠੇ ਹੁੰਦੇ ਹਾਂ। ਸਰ੍ਹਾਣੇ ਦੇ ਉੱਪਰ ਸੁੱਚਾ ਬਸਤਰ, ਕੋਈ ਕੱਪੜਾ ਹੋਵੇ, ਹਜੂਰੀਆ ਪਰਨਾ ਕੁਛ ਵੀ ਹੋਵੇ, ਉੱਤੇ ਰੱਖ ਕੇ ਫਿਰ ਰੇਲ ਰੱਖ ਕੇ ਤੇ ਆਪਾਂ ਪ੍ਰਕਾਸ਼ ਕਰਨਾ ਹੈ। ਰੇਲ ਤੁਸੀਂ ਵੇਖ ਸਕਦੇ ਹੋ, ਇਸ ਨੂੰ ਰੇਲ ਕਹਿੰਦੇ, ਲੱਕੜ ਦੀ ਰੇਲ ਤੁਸੀਂ ਵੇਖਿਆ ਹੋਵੇਗਾ, ਸੰਗਤਾਂ ਨੂੰ ਪਤਾ ਹੀ ਹੈ, ਪਰ ਕਈ ਥਾਵਾਂ ਤੇ ਇਹਨੂੰ ਹੋਰ ਵੀ ਨਾਂ ਲੈਂਦੇ ਨੇ। ਲੱਕੜ ਦੀ ਰੇਲ ਹੁੰਦੀ ਹੈ। ਤੇ ਧਿਆਨ ਰੱਖਣਾ ਕਿ ਕੁਰਸੀ ਤੇ ਬੈਠੇ ਹਾਂ, ਉੱਤੇ ਆਪਣੇ ਸਰ੍ਹਾਣਾ ਹੈ, ਸਰ੍ਹਾਣੇ ਦੇ ਉੱਪਰ ਸੁੱਚਾ ਬਸਤਰ ਕੋਈ ਕੱਪੜਾ ਵਿਛਾਇਆ ਹੈ, ਉਸ 'ਤੇ ਆਪਾਂ ਲੱਕੜ ਦੀ ਰੇਲ ਪ੍ਰਕਾਸ਼ ਕਰਕੇ ਪੋਥੀ ਨੂੰ ਫਿਰ ਆਪਾਂ ਸਹਿਜ ਪਾਠ ਕਰ ਸਕਦੇ ਹਾਂ। ਸਿੱਧੀ ਪ੍ਰਕਾਸ਼ ਨਹੀਂ ਕਰਨਾ, ਇਹ ਧਿਆਨ ਰੱਖਣਾ, ਨਾ ਝੋਲੀ 'ਚ ਰੱਖਣਾ, ਝੋਲੀ 'ਚ ਆਪਾਂ ਗੁਟਕਾ ਸਾਹਿਬ ਨਹੀਂ ਰੱਖਣਾ। ਇੱਕ ਸੰਗਤਾਂ ਦਾ ਹੋਰ ਸਵਾਲ ਸੀ ਸੰਗਤ ਜੀ ਕਿ ਘਰਾਂ ਵਿੱਚ ਗੁਟਕੇ ਸਾਹਿਬ ਅਸੀਂ ਪੋਥੀ ਸਾਹਿਬ ਦੇ ਉੱਪਰ ਰੱਖ ਸਕਦੇ ਹਾਂ? ਨਹੀਂ ਸੰਗਤ ਜੀ, ਗੁਟਕੇ ਸਾਹਿਬ ਪੋਥੀ ਦੇ ਉੱਪਰ ਨਹੀਂ ਰੱਖਣਾ। ਮਤਲਬ ਕਿ ਆਪਾਂ ਸਿੱਧੀ ਤੁਹਾਨੂੰ ਗੱਲ ਦੱਸ ਦਿੰਦੇ ਹਾਂ ਕਿ ਜਿਹਦੇ ਵਿੱਚ ਗੁਰਬਾਣੀ ਵਿੱਚ ਜ਼ਿਆਦੀ ਬਾਣੀ ਲਿਖੀ ਹੈ, ਜਿਹੜੀ ਪੋਥੀ ਦੇ ਵਿੱਚ ਗੁਟਕਾ ਸਾਹਿਬ ਜਾਣੀ ਜ਼ਿਆਦੀ ਬਾਣੀ ਲਿਖੀ, ਉਹਨੂੰ ਥੱਲੇ ਨਹੀਂ ਰੱਖਣਾ, ਉਹ ਸਭ ਤੋਂ ਉੱਪਰ ਹੋਵੇ ਜਿਹਦੇ ਵਿੱਚ ਜ਼ਿਆਦੀ ਗੁਰਬਾਣੀ। ਜੇ ਸੁੰਦਰ ਗੁਟਕਾ ਹੈ, ਇੱਕ ਸਿੰਪਲ ਗੁਟਕਾ ਹੈ ਜਿਹੜਾ ਛੋਟਾ ਗੁਟਕਾ ਸਾਹਿਬ ਹੁੰਦਾ ਹੈ, ਸੁੰਦਰ ਗੁਟਕੇ ਵਿੱਚ ਜ਼ਿਆਦੀ ਬਾਣੀ ਲਿਖੀ ਹੁੰਦੀ, ਉਹਨੂੰ ਉੱਪਰ ਰੱਖਣਾ ਹੈ, ਜਿਹਦੇ 'ਚ ਘੱਟ ਬਾਣੀ ਲਿਖੀ ਹੈ ਉਹਨੂੰ ਥੱਲੇ ਰੱਖਣਾ ਹੈ।
ਜੇ ਸੈਂਚੀ ਸਾਹਿਬ, ਸੈਂਚੀ ਸਾਹਿਬ ਦੇ ਉੱਪਰ ਗੁਟਕਾ ਸਾਹਿਬ ਨਹੀਂ ਰੱਖਣਾ, ਇਹ ਧਿਆਨ ਰੱਖਣਾ, ਉਹ ਸਾਈਡ ਤੇ ਰੱਖਣਾ। ਇਹ ਧਿਆਨ ਰੱਖ ਸੋ ਸੰਗਤ ਜੀ, ਆਪ ਜੀ ਨੇ ਵੇਖ ਲਿਆ ਸੀ ਕਿ ਅਸੀਂ ਬੈੱਡ ਤੇ ਜਾਂ ਸੋਫੇ ਤੇ ਬੈਠ ਕੇ ਪਾਠ ਕਰ ਸਕਦੇ ਹਾਂ, ਜ਼ਰੂਰ ਕਰ ਸਕਦੇ, ਪਰ ਇਸ ਵਿਧੀ ਦੇ ਨਾਲ, ਇਸ ਮਰਿਆਦਾ ਨੂੰ ਮੁੱਖ ਰੱਖਦਿਆਂ ਕਰ ਸਕਦੇ ਹਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੰਗਤ ਜੀ, ਇਸੇ ਚੈਨਲ ਤੇ ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ ਰਾਤ ਨੂੰ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।